ਬੰਦਸ ਮੈਂ ਕੋਇ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਪਾਪ ਸੁਹਾਵੇ ਜਾਂ ਤਉ ਧਿਰ ਜੁਲਦੇ, ਤੀ ਸੁਹਾਵਾ ਚਰਣੀ। ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਿਆ ਤਉ ਸਰਣੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਣਾ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਤ ਗਾਇਣਾ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਣ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹ ਤੇ ਛੂਟੈ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪੁਰਾਇਣ। ਅਵਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਸ਼ੁਕਰਾਨਾ ਹੈ, ਗੁਰਬਾਣੀ ਦੇ ਭੋਗ ਪਏ ਹਨ। ਹੁਣ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਮਹਾਰਾਜ ਜੀ ਨੇ ਹੁਕਮਨਾਮੇ ਬਖਸ਼ੇ ਹਨ, ਉਹਨਾਂ ਦੀ ਪੰਦਰਾਂ ਮਿੰਟ ਵਾਸਤੇ ਪੰਦਰਾਂ ਮਿੰਟ ਵਾਸਤੇ ਕਥਾ ਕਰਨੀ ਹੈ ਭਾਈ ਦਿਲਬਾਗ ਸਿੰਘ ਜੀ, ਜੋ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਅੰਮ੍ਰਿਤਸਰ ਸੱਤੋ ਵਾਲੀ ਗਲੀ ਦੇ ਮੁੱਖ ਪ੍ਰਚਾਰਕ ਹਨ। ਉਹ ਆਪਣੇ ਮੁਬਾਰਕ ਚਰਨ ਪਾ ਚੁੱਕੇ ਹਨ। ਆਪਣੇ ਚਰਨਾਂ ਵਿੱਚ ਬੇਨਤੀ ਹੈ, ਸਾਰੇ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗੁਰਬਾਣੀ ਦੇ ਕਥਾ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵਿਖਾਲ। ਇਆ ਪਾਈ ਮੂੰ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਸਤਿਗੁਰੂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਮੁਕੱਦਸ ਚਰਨਾਂ ਵਿੱਚ ਸਜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀਆਂ ਨੂੰ ਬੇਨਤੀ ਹੈ, ਪਹਿਲਾਂ ਤੇ ਆਪ ਜੀ ਬਾਹਰ ਸ਼ਾਂਤੀ ਬਖਸ਼ੋ, ਅੰਦਰ ਤੱਕ ਆਵਾਜ਼ ਆਉਂਦੀ ਹੈ ਬੀਬੀਆਂ ਦੀ। ਵੈਸੇ ਬੀਬੀਆਂ ਦੀ ਹਟਦੀ ਨਹੀਂ ਹੁੰਦੀ, ਮੇਰੀ ਬੇਨਤੀ ਹੈ ਦੋ ਮਿੰਟ ਵਾਸਤੇ ਸ਼ਾਂਤੀ ਰੱਖ ਲਓ। ਸਤਿਗੁਰੂ ਜੀ ਨੇ ਪਵਿੱਤਰ ਮੁਖ ਵਾਕ ਦੀ ਦਾਤ ਬਖਸ਼ੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਬਿਸਰਤ ਸਦਾ ਖੁਆਰੀ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪੰਜਵੇਂ ਨਾਨਕ, ਉਹਨਾਂ ਨੇ ਇਹ ਮੁੱਖ ਵਾਕ ਬਖਸ਼ਣਾ ਕੀਤਾ ਹੈ ਕਿ ਹਰੀ ਪਰਮਾਤਮਾ ਨੂੰ ਵਿਸਰ ਜਾਣ ਨਾਲ, ਉਸ ਤੋਂ ਦੂਰ ਹੋ ਜਾਣ ਨਾਲ ਜੀਵਨ ਦੇ ਵਿੱਚ ਸਦਾ ਖੁਆਰੀ ਹੁੰਦੀ ਹੈ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਸਤਿਗੁਰੂ ਜਿੱਥੇ ਇਹ ਕਹਿੰਦੇ ਨੇ ਕਿ ਜਿਹੜੇ ਵਿਸਰ ਜਾਂਦੇ ਨੇ ਉਹ ਜੀਵਨ ਦੇ ਵਿੱਚ ਖੁਆਰ ਹੁੰਦੇ ਨੇ, ਉਹਨਾਂ ਨੂੰ ਜੀਵਨ ਦੇ ਵਿੱਚ ਸਦਾ ਧੱਕੇ ਮਿਲਦੇ ਨੇ। ਤੇ ਅਗਲੀ ਪੰਕਤੀ ਵਿੱਚ ਨਾਲ ਹੀ ਸਮਝਾਉਂਦੇ ਨੇ ਕਿ ਜਾਂ ਕੋ ਧੋਖਾ ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਜਿਹੜੇ ਤੇਰੀ ਓਟ ਤੱਕਦੇ ਨੇ ਉਹਨਾਂ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਧੋਖਾ ਨਹੀਂ ਲੱਗਦਾ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚ ਔਖੇ ਨਹੀਂ ਹੁੰਦੇ। ਉਹਨਾਂ ਦਾ ਇਹ ਜੀਵਨ ਜਿਹੜਾ ਹੈ ਬੜਾ ਸੁਖੈਨ ਬਤੀਤ ਹੋ ਜਾਂਦਾ ਹੈ। ਜਿਸ ਤਰ੍ਹਾਂ ਪਰਿਵਾਰ ਨੇ ਸਤਿਗੁਰੂ ਦੀ ਬਖਸ਼ਿਸ਼ ਲੈਣ ਵਾਸਤੇ ਸਤਿਗੁਰੂ ਦਾ ਓਟ ਆਸਰਾ ਤੱਕਿਆ ਹੈ ਤੇ ਸਤਿਗੁਰੂ ਜੀ ਦੇ ਮੁੱਖ ਵਾਕ ਨੇ ਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਾ ਵਿਚਾਰਾ ਰਾਮ।
ਜਦੋਂ ਅਸੀਂ ਧੁਰ ਕੀ ਬਾਣੀ ਦਾ ਆਸਰਾ ਲੈਂਦੇ ਹਾਂ ਤੇ ਫਿਰ ਇਹ ਕਾਰਜ ਸਤਿਗੁਰੂ ਦਾ ਹੋ ਜਾਂਦਾ ਹੈ ਤੇ ਸਤਿਗੁਰੂ ਫਿਰ ਆਪ ਅੰਗ ਸੰਗ ਹੋ ਕਰਕੇ ਕਾਰਜ ਕਰਵਾਉਂਦੇ ਨੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ ਵਾਲੀ ਬਖਸ਼ਿਸ਼ ਕਰਦੇ ਨੇ, ਸਦਾ ਅੰਗ ਸੰਗ ਹੋ ਕਰਕੇ ਸਹਾਇਤਾ ਕਰਦੇ ਨੇ। ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜ਼ਾਰੀ। ਸਤਿਗੁਰੂ ਕਹਿੰਦੇ ਨੇ ਜਿਹੜੇ ਜੀਵਨ ਵਿੱਚ ਸਿਮਰਨ ਨਹੀਂ ਕਰਦੇ, ਜੀਵਨ ਦੇ ਵਿੱਚ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਯਾਦ ਨਹੀਂ ਕਰਦੇ, ਤਿਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਜਿਸ ਤਰ੍ਹਾਂ ਸੱਪ ਭਾਵੇਂ ਜਿੰਨੀ ਮਰਜ਼ੀ ਲੰਮੀ ਉਮਰ ਜੀ ਲਵੇ। ਆਪ ਜੀ ਸਿਆਣੇ ਮਨੁੱਖ ਬੈਠੇ ਹੋ, ਕਹਿੰਦੇ ਨੇ ਕਿ ਲੱਖ ਕਾਗਾਂ ਤੇ ਕਰੋੜ ਨਾਗਾਂ, ਕਰੋੜਾਂ ਸਾਲ ਨਾਗਾਂ ਦੀ ਉਮਰ ਹੁੰਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਭਾਵੇਂ ਜਿੰਨੀ ਮਰਜ਼ੀ ਲੰਮੀ ਉਮਰ ਸਰਪ ਭੋਗ ਲਵੇ, ਜੀਵਨ ਦੇ ਵਿੱਚ ਕਦੇ ਵੀ ਉਸ ਦੇ ਅੰਦਰ ਅੰਮ੍ਰਿਤ ਨਹੀਂ ਤਿਆਰ ਹੁੰਦਾ, ਉਸ ਦੇ ਅੰਦਰ ਜ਼ਹਿਰ ਹੀ ਬਣਨਾ ਹੈ। ਤੇ ਜਿਹੜਾ ਮਨੁੱਖ ਸਿਮਰਨ ਤੋਂ ਬਿਨਾਂ ਜੀਵਨ ਬਤੀਤ ਕਰਦਾ ਹੈ, ਸਤਿਗੁਰੂ ਦੇ ਚਰਨਾਂ ਤੋਂ ਬਿਨਾਂ ਜੀਵਨ ਬਤੀਤ ਕਰਦਾ ਹੈ, ਉਸ ਦੀ ਵੀ ਐਸੀ ਹਾਲਤ ਸਤਿਗੁਰੂਆਂ ਦੇ ਹੋ ਜਾਂਦੀ ਹੈ ਕਿ ਸਰਪ ਜੈਸੇ ਅਰਜ਼ਾਰੀ, ਸੱਪ ਵਰਗੀ ਉਸ ਦੀ ਹਾਲਤ ਹੁੰਦੀ ਹੈ, ਉਸ ਦੇ ਅੰਦਰ ਵੀ ਫਿਰ ਜ਼ਹਿਰ ਹੀ ਭਰਿਆ ਹੁੰਦਾ ਹੈ। ਆਪ ਜੀ ਦੇਖਦੇ ਹੋ ਨਾ, ਮਨਮੁਖ ਜਿਹੜੇ ਹੁੰਦੇ ਨੇ ਉਹਨਾਂ ਦੀ ਬੋਲੀ ਵੀ ਐਸੀ ਹੁੰਦੀ ਹੈ ਕਿ ਜ਼ਹਿਰ ਵਾਂਗੂ ਆ ਕਰਕੇ ਕੱਟਦੀ ਹੈ। ਆਪਾਂ ਕਹਿ ਦਿੰਦੇ ਫਲਾਣੇ ਬੰਦੇ ਨੇ ਬੜੀ ਬੋਲੀ ਕੌੜੀ ਬੋਲੀ ਹੈ, ਇਸ ਤਰ੍ਹਾਂ ਲੱਗੀ ਹੈ ਜ਼ਹਿਰ ਵਰਗੀ। ਉਹ ਸਤਿਗੁਰੂ ਨਾਲੋਂ ਟੁੱਟੇ ਹੋਏ ਮਨੁੱਖਾਂ ਦੀ ਬੋਲੀ ਹੁੰਦੀ ਹੈ। ਜਿਹੜੇ ਸਤਿਗੁਰੂ ਨਾਲ ਜੁੜੇ ਹੁੰਦੇ ਨੇ ਉਹਨਾਂ ਦੀ ਬਾਬਤ ਤੇ ਸਤਿਗੁਰੂ ਕਹਿੰਦੇ ਨੇ ਕਿ ਮੈਂ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦਿਆਂ ਜਿਹੜੀ ਗੱਲ ਕਰਦਾ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਤੇ ਜੇ ਉਹ ਮਿੱਠ ਬੋਲੜਾ ਹੈ ਤੇ ਉਸ ਦੇ ਨਾਲ ਜੁੜਨ ਵਾਲੇ ਵੀ ਮਿੱਠ ਬੋਲੜੇ ਹੁੰਦੇ ਨੇ। ਨਵ ਖੰਡਨ ਕੋ ਰਾਜ ਕਮਾਵੈ ਅੰਤ ਚਲੇ ਗੁਹਾਰੀ। ਸਤਿਗੁਰੂ ਕਹਿੰਦੇ ਭਾਵੇਂ ਨੌ ਖੰਡ ਧਰਤੀ ਦਾ ਰਾਜ ਕਮਾ ਲਵੇ, ਸਾਰੀ ਧਰਤੀ ਦਾ ਰਾਜ ਉਸ ਦੇ ਹੱਥ ਵਿੱਚ ਆ ਜਾਵੇ, ਪਰ ਜੇ ਸਿਮਰਨ ਨਹੀਂ ਕੀਤਾ, ਅੰਮ੍ਰਿਤ ਦੀ ਦਾਤ ਨਹੀਂ ਲਈ, ਸਤਿਗੁਰੂ ਦੇ ਚਰਨਾਂ ਵਿੱਚ ਆਪਣਾ ਆਪ ਨਿਛਾਵਰ ਨਹੀਂ ਕੀਤਾ, ਤੇ ਅੰਤ ਇਸ ਸੰਸਾਰ ਤੋਂ ਜੀਵਨ ਦੀ ਬਾਜੀ ਨੂੰ ਹਾਰ ਕੇ ਜਾਂਦਾ ਹੈ। ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾਂ ਕਉ ਕਿਰਪਾ ਧਾਰੀ। ਸਤਿਗੁਰੂ ਕਹਿੰਦੇ ਐਸੀ ਬਖਸ਼ਿਸ਼ ਉਹਨਾਂ ਨੂੰ ਮਿਲ।
ਤਰੁੱਠ ਜਾਂਦਾ ਹੈ, ਉਹ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਨੇ, ਤੇ ਜਿਨ੍ਹਾਂ ਨੂੰ ਉਹ ਅਕਾਲ ਪੁਰਖ ਪ੍ਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ, ਉਹਨਾਂ ਨੂੰ ਸੱਚਾ ਗੁਰੂ ਵੀ ਮਿਲ ਜਾਂਦਾ ਹੈ। ਜੇ ਸੱਚਾ ਗੁਰੂ ਮਿਲਦਾ ਹੈ ਤਾਂ ਪ੍ਰਮਾਤਮਾ ਦੀ ਨਾਮ ਦੀ ਬਖਸ਼ਿਸ਼ ਹੁੰਦੀ ਹੈ, ਤੇ ਜੇ ਪ੍ਰਮਾਤਮਾ ਤਰੁੱਠਦਾ ਹੈ ਤੇ ਤਾਂ ਹੀ ਸੱਚਾ ਸਤਿਗੁਰੂ ਮਿਲਦਾ ਹੈ। ਸਤਿਗੁਰੂ ਕਹਿੰਦੇ ਜਿਹਨੂੰ ਉਹ ਅਕਾਲ ਪੁਰਖ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਦਾ ਫਿਰ ਜੀਵਨ ਕਿਸ ਤਰ੍ਹਾਂ ਹੋ ਜਾਂਦਾ ਹੈ? ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਸਤਿਗੁਰੂ ਕਹਿੰਦੇ ਨੇ ਉਹਦਾ ਜੀਵਨ ਵੀ ਸੁਖੀ ਹੋ ਜਾਂਦਾ ਹੈ ਤੇ ਧੰਨ ਉਸ ਦਾ ਜਨਮ ਹੋ ਜਾਂਦਾ ਹੈ। ਮੈਂ ਉਸ ਤੋਂ ਬਲਿਹਾਰ ਬਲਿਹਾਰ ਜਾਂਦਾ ਹੈ ਜਿਹੜੇ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਨੇ। ਮੈਂ ਆਪ ਜੀ ਨੂੰ ਛੋਟੀ ਜਿਹੀ ਸਾਖੀ ਸਰਵਣ ਕਰਵਾ ਕਰਕੇ ਸੰਪੂਰਨਤਾ ਕਰ ਦਿਆਂਗਾ। ਸਤਿਗੁਰੂ ਜੀ ਐਸੀਆਂ ਬਖਸ਼ਿਸ਼ਾਂ ਸਾਨੂੰ ਬਾਰ-ਬਾਰ ਕਰਦੇ ਨੇ ਕਿ ਭਾਈ ਉਸ ਅਕਾਲ ਪੁਰਖ ਪਰਮਾਤਮਾ ਦੀ ਸੰਗਤ ਕਰ, ਸੰਤ ਜਨਾਂ ਦੀ ਸੰਗਤ ਕਰ, ਗੁਰਮੁਖ ਜਨਾਂ ਦੀ ਸੰਗਤ ਕਰ। ਬਾਰ-ਬਾਰ ਸਤਿਗੁਰੂ ਸਾਨੂੰ ਬਾਣੀ ਵਿੱਚ ਸਮਝਾਉਂਦੇ ਨੇ। ਇੱਕ ਵਾਰ ਦੀ ਗੱਲ ਹੈ, ਇੱਕ ਸੰਤ ਮਹਾਤਮਾ ਨਿਤਾ ਪ੍ਰਤੀ ਆਪਣਾ ਨਿਤਨੇਮ ਉਸਨੇ ਬਣਾ ਰੱਖਿਆ ਹੈ ਕਿ ਪਹਿਲਾਂ ਗੰਗਾ ਤੇ ਇਸ਼ਨਾਨ ਕਰਨਾ ਹੈ, ਫਿਰ ਇਸ਼ਨਾਨ ਕਰਕੇ ਆਪਣਾ ਸਿਮਰਨ ਵਿੱਚ ਬੈਠਣਾ ਹੈ। ਤੜਕੇ ਜਾਂਦਾ ਹੈ ਇਸ਼ਨਾਨ ਕਰਨ, ਤੁਰਿਆ ਜਾਂਦਾ ਹੈ ਤੇ ਇੱਕ ਦਿਨ ਰਸਤੇ ਵਿੱਚ ਉਸਨੂੰ ਇੱਕ ਚੋਰ ਮਿਲਦਾ ਹੈ। ਭਾਈ ਬਾਹਰ ਕੀ ਲੜਾਈ ਲੱਗ ਗਈ ਹੈ, ਕਿਉਂ ਰੌਲਾ ਪਾਇਆ ਹੈ? ਮਹਾਤਮਾ ਤੁਰਿਆ ਜਾਂਦਾ ਹੈ, ਰਸਤੇ ਦੇ ਵਿੱਚ ਉਹਨਾਂ ਨੂੰ ਚੋਰ ਮਿਲ ਜਾਂਦਾ ਹੈ। ਚੋਰ ਮਿਲਦਾ ਹੈ ਤੇ ਉਹ ਪੁੱਛਦੇ ਨੇ ਮਹਾਤਮਾ ਨੂੰ ਕਿ ਭਾਈ ਇੱਕ ਮੈਂ ਅੱਜ ਪਹਿਲੇ ਦਿਨ ਮਨੁੱਖ ਮੈਨੂੰ ਮਿਲਿਆ ਹੈ, ਮੈਨੂੰ ਕਦੇ ਰਸਤੇ ਵਿੱਚ ਅੰਮ੍ਰਿਤ ਵੇਲੇ ਕੋਈ ਨਹੀਂ ਮਿਲਿਆ, ਸਾਰੇ ਸੁੱਤੇ ਹੁੰਦੇ ਨੇ, ਤੇ ਤੂੰ ਕਿੱਧਰ ਜਾ ਰਿਹਾ ਹੈ? ਉਹ ਕਹਿੰਦਾ ਜੀ ਮੇਰੀ ਇੱਕ ਆਦਤ ਹੈ ਕਿ ਮੈਂ ਕਿਸੇ ਨੂੰ ਦੱਸਦਾ ਨਹੀਂ, ਮੈਨੂੰ ਪੁਲਿਸ ਕੁੱਟ ਕੇ ਹਟ ਗਈ ਹੈ ਤੇ ਮੈਂ ਕਿਸੇ ਨੂੰ ਦੱਸਦਾ ਨਹੀਂ ਕਿਹੜਾ ਕੰਮ ਕਰਦਾ, ਪਰ ਮੈਂ ਤੁਹਾਡਾ ਚਿਹਰਾ ਵੇਖ ਕਰਕੇ ਤੁਹਾਨੂੰ ਮਹਾਤਮਾ ਜਾਣ ਕਰਕੇ ਦੱਸ ਦੇਣਾ ਹੈ ਕਿ ਤਰਤਾਲੀ ਪੀੜ੍ਹੀਆਂ ਸਾਡੀਆਂ ਹੋ ਗਈਆਂ ਨੇ, ਅਸੀਂ ਚੋਰੀ ਕਰਦੇ ਹਾਂ। ਚਵਾਲੀ ਸੁਖਾਸਨ ਕਰ ਲਓ ਯਾਰ, ਸੁਖਾਸਨ ਕਰ ਲਓ।